ਹਾਂਜੀ ਬਾਈ, ਸਤਿ ਸ੍ਰੀ ਅਕਾਲ। ਅੱਜ ਆਪਾਂ ਤੁਹਾਨੂੰ ਰਾਠੀ ਗਾਂ ਦਿਖਾਉਣੇ ਆ ਜੀ, ਪਿੰਡ ਬਖਤਗੜ੍ਹ, ਜ਼ਿਲ੍ਹਾ ਬਰਨਾਲਾ। ਠੀਕ ਹੈ ਜੀ। ਬਾਕੀ ਬਾਈ ਦਾ ਨਾਮ ਤੁਹਾਨੂੰ ਪੁੱਛ ਕੇ ਦੱਸਾਂਗੇ। ਤੇ ਨੌਂ ਲੀਟਰ ਦੁੱਧ ਦਿੰਦੀ ਆ ਤੇ ਚੱਡਾ ਚੁੱਡਾ ਦੇਖ ਸਕਦੇ ਹੋ, ਤੇ ਕੱਦ ਕੁੱਦ। ਤੇ ਬਾਈ ਕਹਿੰਦਾ ਦੋ ਕੇ ਨੌਂ ਲੀਟਰ ਕਹਿੰਦਾ ਦੋਨੇ ਟਾਈਮਾਂ ਦਾ ਦੁੱਧ ਆ ਜੀ। ਤੇ ਬਾਈ ਜੀ ਸੂਈ ਨੂੰ ਪੱਚੀ ਕੁ ਦਿਨ ਹੋ ਗਏ, ਦੇਖ ਸਕਦੇ ਹੋ। ਮਗਰ ਇਹਦੇ ਬੱਸਾ ਕਿ ਬੱਸੀ ਬਾਈ? ਇਹ ਬੱਸੀ ਆ ਬਾਈ ਜੀ, ਦਿਖਾ ਦੇਖੋ ਜੀ। ਤੇ ਆਹ ਦੇਖ ਸਕਦੇ ਹੋ ਬੱਚੀ, ਮਹੀਨਾ ਕੁ ਹੋ ਗਿਆ ਜੀ। ਤੇ ਬਾਕੀ ਆਪਾਂ ਕਰਦੇ ਆ ਬਾਈ ਨਾਲ ਗੱਲਬਾਤ। ਤੇ ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਕਿਹੜਾ ਪਿੰਡ ਆ ਜੀ?
ਪਿੰਡ ਬਖਤਗੜ੍ਹ ਜੀ, ਜ਼ਿਲ੍ਹਾ ਬਰਨਾਲਾ ਜੀ।
ਜ਼ਿਲ੍ਹਾ? ਤੇ ਨਾਮ ਕੀ ਵੀਰੇ?
ਮਨਜਿੰਦਰ ਸਿੰਘ ਜੀ।
ਤੇ ਨੰਬਰ ਦੱਸੋ ਵੀਰੇ ਆਪਣਾ।
ਬਿਆਸੀ ਅੱਠ ਸੌ ਉਣੰਜਾ ਚੌਂਤੀ ਅੱਠ ਸੌ ਅਠਾਸੀ।
ਹਾਂਜੀ, ਦੁਬਾਰੇ ਫਿਰ ਦੱਸ ਦਿਓ ਜੀ।
ਬਿਆਸੀ ਅੱਠ ਸੌ ਉਣੰਜਾ ਚੌਂਤੀ ਅੱਠ ਸੌ ਅਠਾਸੀ।
ਠੀਕ ਹੈ ਜੀ। ਪਿੰਡ ਬਾਈ ਬਖਤਗੜ੍ਹ ਤੇ ਜ਼ਿਲ੍ਹਾ ਬਰਨਾਲਾ, ਤੇ ਬਾਈ ਦਾ ਨੰਬਰ ਤੁਹਾਨੂੰ ਦੱਸ ਦਿੱਤਾ ਜੀ, ਬਾਈ ਨਾਲ ਕੰਟੈਕਟ ਕਰ ਲਿਓ। ਤੇ ਰੇਟ ਵੀਰੇ ਇਹਦਾ ਕਿੰਨਾ?
ਤੀਹ ਹਜ਼ਾਰ ਜੀ।
ਰੇਟ ਤੀਹ ਹਜ਼ਾਰ ਬਾਈ ਜੀ। ਤੇ ਚੈੱਕ ਕਰ ਸਕਦੇ ਹੋ। ਜੀਤਾ ਫਾਰਮ ਟੀਵੀ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਤੇ ਸ਼ੇਅਰ ਕਰਦੇ ਰਹੋ ਤਾਂ ਕਿ ਤੁਹਾਨੂੰ ਨਵੀਂ ਤੋਂ ਨਵੀਆਂ ਵੀਡੀਓ ਅਪਲੋਡ ਕਰਦੇ ਰਹੀਏ। ਤੇ ਪਿੰਡ ਬਖਤਗੜ੍ਹ ਤੁਹਾਨੂੰ ਦਿਖਾਈ ਦਿੱਤਾ ਜੀ। ਓਕੇ ਬਾਈ ਜੀ, ਮਿਲਦੇ ਹਾਂ ਅਗਲੀ ਵੀਡੀਓ 'ਚ। ਬਾਏ।